ਉੱਥੇ ਕਾਲ ਤੋਂ ਬਚਿਆ ਨਹੀਂ ਜਾ ਸਕਦਾ, ਤਾਂ ਕੋਈ ਇਲਾਜ ਹੀ ਨਹੀਂ। ਵੀ ਗੁਰਮੁਖ ਕੀ ਕਰਦਾ, ਮਨਮੁਖ ਉੱਥੇ ਕੀ ਕਰਦਾ?
ਕਿਹਦਾ? ਗੁਰਮੁਖ ਮਾਇਆ ਦੇ ਵਿੱਚ ਉਦਾਸੀ ਹੈ। ਜੇ ਮਾਇਆ 'ਚ ਉਦਾਸੀ ਹੈ ਤਾਂ ਕਾਲ ਸਰੀਰ ਲੈ ਜਾਊਗਾ। ਤੂੰ ਉਹ ਲੋੜੇ ਅੰਗਿਆਰ, ਹਾਂ ਲੋੜ, ਹਾਂ ਲੋੜੂ ਸਹਿ ਆਪਣਾ ਆ ਹੈ ਉਹ ਪ੍ਰੇਮ ਅੱਠ ਪਹਿਰ।
ਉਹ ਆਪਣਾ।
ਮੈਂ ਕਿੱਥੇ ਜੁੜਿਆ ਹੋਇਆ ਮਨ ਕਰਕੇ?
ਹੂੰ।
ਜੇ ਮਨ ਕਰਕੇ ਪ੍ਰੇਮ ਨਾਲ ਜੁੜਿਆ ਹੋਇਆ, ਸਰੀਰ ਨਾਲ ਦਾ ਸੰਬੰਧ ਕੋਈ ਨਹੀਂ ਲੈ ਜਾਵੇ
ਹੂੰ। ਮਨਮੁਖ ਦਾ ਧਿਆਨ ਮਾਇਆ 'ਚ ਹੈ, ਗੁਰਮੁਖ ਦਾ
ਮਾਇਆ ਦੇ
ਨਹੀਂ, ਉਦੋਂ
ਧਿਆਨ
ਵਿੱਚ।
ਨੂੰ ਉਦੋਂ ਨੂੰ ਮਹਿਸੂਸ ਹੁੰਦਾ ਸਰੀਰ ਜਾਂਦਾ, ਉਹਨੂੰ ਹੁੰਦਾ ਨਹੀਂ।
ਹਾਂ,
ਮ- ਮਨਮੁਖ ਦਾ ਕਹਿੰਦਾ ਮੇਰਾ ਜਾਵੇ ਨਾ ਸਰੀਰ,
ਇਹ
ਉਹ ਤਾਂ ਕਹਿੰਦੇ ਜਾਵੇ ਨਾ,
ਉਹ ਤਾਂ ਜਾਵੇ ਨਾ ਸਰੀਰ, ਉਹਦਾ ਉਹਦਾ ਸਰੀਰ ਤੇ ਧਿਆਨ ਹੈ।
ਐਸੀ ਪੋਜੀਸ਼ਨ ਦੇ ਵਿੱਚ ਨਾ ਚਲਾ ਜਾਵੇ ਜਿਹਦੇ ਨਾਲ ਉਹਦਾ ਮੋਹ ਫਿਰ ਜਾਗ ਆਵੇ।
ਪੋਜੀ ਗੱਲ ਪੋਜੀਸ਼ਨ ਦੀ ਆ ਵੀ ਐਸੀ ਪੋਜੀਸ਼ਨ 'ਚ ਸਰੀਰ ਨਾ ਚਲਾ ਜਾਵੇ ਵੀ ਦੁਬਾਰਾ
ਹਾਂ, ਕਿ ਮੋਹ ਜਾਗਿਆ ਹੋਇਆ ਹੋਵੇ ਉਹਦਾ,
ਹੂੰ।
ਹੂੰ।
ਉਹਦਾ ਲੋਭ ਜਾਗਿਆ, ਲੋਭ ਤਾਂ ਖੈਰ ਕੁਛ ਨਹੀਂ, ਮੋਹ ਨਾ ਜਾਗਿਆ ਹੋਇਆ ਹੋਵੇ।
ਹੂੰ।
ਅਖੀਰ 'ਚ ਜਾ ਕੇ ਉਹ ਜਿਹੜਾ ਵਿਚਿੱਤਰ ਨਾਟਕ ਜਿਹੜਾ ਤੈਂ ਪੜ੍ਹਿਆ ਉਹ
ਲੋਭ ਨਹੀਂ, ਫਿਰ ਮੋਹ ਦੀ ਗੱਲ ਆ ਬਾਅਦ ਚ ਫਿਰ। ਹੂੰ।
ਇਸ
ਗੁਲਾਬ ਸਿੰਘ ਵਾਲਾ
ਹੂੰ।
ਪ੍ਰਭਚੰਦ, ਹਾਂ, ਉਹਦੇ 'ਚ ਮਹਾਮੋਹ ਹੋਇਆ ਰਾਜਾ। ਅਖੀਰ ਤੇ ਜਾ ਕੇ ਰਾਜਾ ਮਹਾਮੋਹ ਨੂੰ ਮੰਨਿਆ।
ਵੀ ਆਹ ਕੰਮ ਰਹਿ ਗਿਆ।
ਆ ਵੀ ਉੱਥੇ ਜਾ ਕੇ ਲੋਭ।
ਲੋਭ, ਲੋਭ ਵੀ ਕਾਰਨ ਸਰੀਰ ਦਾ ਹੀ ਹੈ। ਜੇ ਸਰੀਰ ਨਹੀਂ ਹੈ, ਮੋਹ ਨਹੀਂ ਹੈ, ਲੋਭ ਕਾਹਦਾ?
ਹਾਂ ਹਾਂ, ਫਿਰ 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 ਲੋਭ ਕਾਹਦਾ? ਹਾਂ।
ਜੇ ਬੱਚਿਆਂ ਦਾ ਘਰ ਦਾ ਕੋਈ ਮੋਹ ਹੀ ਨਹੀਂ ਹੈ ਤਾਂ ਉਹਨੂੰ ਲੋਭ ਕਾਹਦਾ?
ਹੂੰ।
ਹੂੰ।
ਲੋਭ ਤਾਂ ਜ਼ਿਆਦਾ ਹੈ ਜਦ ਮੋਹ ਹੈ ਉਹਦੇ ਵਿੱਚ।
ਕਈ ਬੰਦੇ ਕਰਦੇ ਹੀ ਨੇ ਬਸ ਆਹ ਕੰਮ ਕਰ ਲਵਾਂ, ਬਸ ਆਹ ਕੰਮ ਰਹਿ ਗਿਆ ਹੈ, ਇੰਨਾ ਕੁ ਟਾਈਮ ਦੇ ਦੇ।
ਉਸ ਅਵਸਥਾ 'ਚ ਨਾ ਚਲਿਆ ਜਾਵੇ। ਦੇਖਿਆ ਜਿਹਦੇ ਨਾਲ ਅਟੈਚ,
ਅਸਲ ਉੱਥੇ ਜਾ ਕੇ ਮਾਇਆ ਮੋਹ ਦੁੱਖ ਭਾਰੀ, ਮਾਇਆ ਦੁੱਖ ਭਾਰੀ, ਤਾਂ ਹੀ ਫਿਰ ਉਸ ਟਾਈਮ ਤੇ
ਹਾਂ, ਜੇ ਤ੍ਰਿਕੁਟੀ 'ਚ ਬੈਠਾ ਹੋਵੇ, ਤ੍ਰਿਕੁਟੀ 'ਚ ਬੈਠ ਕੇ ਗੱਲ ਨਾ ਕਰੇ। ਜੇ ਗੱਲ ਮਾਇਆ ਦੀ ਕਰਦਾ, ਹਿਰਦੇ 'ਚ ਬੈਠ ਕੇ ਹੀ ਕਰੇ। ਇਹ ਅਗਲੀ ਪ੍ਰੈਕਟਿਸ ਹੈ। ਤ੍ਰਿਕੁਟੀ 'ਚ ਬੈਠ ਕੇ ਮਾਇਆ ਦਾ ਰਸ ਆਉਂਦਾ, ਹਿਰਦੇ 'ਚ ਬੈਠ ਕੇ ਗੱਲ ਕਰੇਗਾ ਮਾਇਆ ਦਾ ਰਸ ਨਹੀਂ ਆਉਂਦਾ। ਗੱਲ ਮਾਇਆ ਦੀ ਕਰੀ ਜਾ ਜਿੰਨੀ ਮਰਜ਼ੀ, ਰਸ ਨਹੀਂ ਆਉਂਦਾ ਮਾਇਆ ਦਾ ਕਦੇ ਵੀ।
ਨਹੀਂ, ਉਹ
ਤ੍ਰਿਕੁਟੀ 'ਚ ਬੈਠ ਕੇ ਗੱਲ ਕਰੇ ਤੇ ਰਸ ਆਉਂਦਾ।
ਉਹ ਕੀ ਪੋਜੀਸ਼ਨ 'ਚ ਫਰਕ ਹੁੰਦਾ ਵੀ ਹਿਰਦੇ 'ਚ ਬੈਠ ਕੇ ਮਾਇਆ ਦੀ ਗੱਲ ਕਿਵੇਂ ਹੁੰਦੀ ਹੈ, Brain ਨਾਲ ਜੁੜ ਕੇ ਕਿਵੇਂ ਹੁੰਦੀ ਹੈ?
ਉਹ ਧਿਆਨ ਮਾਇਆ ਦੇ ਵਿੱਚ ਰਸ ਲੈਣ ਵਾਸਤੇ ਹੀ ਕਰਦਾ। ਤ੍ਰਿਕੁਟੀ 'ਚ ਬੈਠ ਕੇ ਕਿਸੇ ਦੀ ਚੁਗਲੀ ਸੁਣਦਾ ਹੈ ਜੇ ਧਿਆਨ ਨਾਲ, ਤਾਂ ਜੋ ਰਸ ਲੈਣ ਵਾਸਤੇ ਹੀ ਸੁਣਦਾ।
ਖੁਸ਼ ਹੁੰਦਾ, ਖੁਸ਼ ਹੁੰਦਾ ਫਿਰ ਮਾੜਾ ਜਿਹਾ
ਹੂੰ।
ਜੇ ਜੇ ਚੁਗਲੀ ਤਾਂ ਉਹਨੂੰ ਸੁਣਨੀ ਪੈ ਰਹੀ ਹੈ,
ਹੈ।
ਪੈਰ ਉਹ ਫਿਰ ਅਸਲ Brain 'ਚ ਨਹੀਂ ਬੈਠਾ, ਰਾਹ ਰਾਸ ਨਹੀਂ ਲੈ ਰਿਹਾ।
ਪੈ ਰਹੀ ਹੈ, ਪਰ ਪਰੇਸ਼ਾਨ ਵੀ ਹੈ, ਉਹਨੂੰ ਕਹਿ ਵੀ ਨਹੀਂ ਸਕਦਾ ਤੂੰ ਨਾ ਸੁਣਾ, ਪਰ ਉਹ ਤ੍ਰਿਕੁਟੀ 'ਚ ਨਹੀਂ ਬੈਠਾ, ਕਿਉਂਕਿ ਜਿਹੜਾ ਹਿਰਦੇ ਵਾਲਾ ਰਸ ਹੈ ਤ੍ਰਿਕੁਟੀ ਵਾਲੇ ਰਸ ਨੂੰ ਉਲਟਾ।
ਹੂੰ।
ਤ੍ਰਿਕੁਟੀ ਵਾਲੇ ਸਾਰੇ ਰਸ ਜ਼ਹਿਰ ਨੇ, ਮਾਇਆ ਦੇ ਨੇ। ਹਿਰਦੇ ਵਾਲਾ ਰਸ ਇੱਕੋ ਹੀ ਹੈ, ਮਿੱਠਾ। ਉਹ ਰਸ ਬਦਲਦਾ, ਉਦੋਂ ਚੇਂਜ ਆਉਂਦੀ ਹੈ, ਉਹ ਬਦਲਣਾ ਚਾਹੁੰਦਾ ਨਹੀਂ।
ਹਾਂ,
ਉੱਥੇ ਰੌਲ ਬਦਲਦੀ ਹੈ ਰਸ ਦੀ, ਬਦਲੂ ਨਾ ਬਦਲੂ। ਜਿਵੇਂ ਪੈਟਰੋਲ ਕੱਢ ਕੇ ਅਸੀਂ ਪਾਣੀ ਤੇ ਲਾ ਦਈਏ ਟੂਟੀ ਤੇ, ਗੱਡੀ ਚੱਲ ਪਊ? ਉੱਥੇ ਪਾਣੀ ਤੇ ਲਾਤੀ, ਉਹ ਗੱਡੀ ਦੂਈ ਤੇ ਰੁਕ ਗਈ।
ਹੂੰ।
ਆਤਮਾ ਦਾ ਰਸ ਜਿਹੜਾ ਹੈਗਾ ਉਹ ਨਹੀਂ ਹੈ ਉਹ ਸੰਸਾਰ ਦਾ ਰਸ। ਜੇ ਆਤਮਾ ਦਾ ਰਸ ਤੁਸੀਂ ਲੈਣਾ ਤਾਂ ਸੰਸਾਰ ਦਾ ਜਿਹੜਾ ਰਸ ਹੈ ਇਹ ਆਤਮਾ ਦੇ ਰਸ ਨੂੰ ਡਿਸਟਰਬ ਕਰਦਾ। ਉਦੋਂ ਆਤਮ ਰਸ ਵਿੱਚ ਹੁੰਦਾ ਉਹ। ਮੈਂ ਉਹ ਆਤਮ ਰਸ ਦੇ ਵਿੱਚ ਲੱਗਿਆ ਹੋਇਆ, ਉਹ ਮਾਇਆ ਦਾ ਰਸ ਦੇ ਰਿਹਾ,
ਆਤਮ ਰਸ ਦਾ ਭਾਵ ਹੈ ਵੀ ਆਪਣੇ ਆਪ ਨੂੰ ਸਮਝਣ ਦੇ ਵਿੱਚ ਜੋ ਰਸ ਹੁੰਦਾ, ਉਹ ਰਸ ਆਤਮ ਰਸ ਨੂੰ ਆਪਾਂ ਕਿਵੇਂ ਕਰਾਂ।
ਆਪਣੇ ਆਪ ਨਾਲ ਜੁੜਿਆ ਹੋਇਆ, ਸੰਸਾਰ ਨਾਲ ਜੁੜਿਆ ਨਹੀਂ ਹੋਇਆ। ਜੇ ਚੱਲ ਵੀ ਰਿਹਾ ਕੁਛ, ਆਤਮ ਰਸ ਦੀ ਗੱਲ ਚੱਲ ਰਹੀ ਹੈ। ਬੱਚੇ ਦੇ ਚੁੰਗਣੀ ਮੂੰਹ 'ਚ ਪਾਈ ਹੋਈ ਹੈ, ਜਾਂ ਲੋੜ ਹੁੰਦੀ ਹੈ ਘੁੱਟ ਭਰ ਲੈਂਦਾ, ਨਹੀਂ ਤਾਂ ਹੈਗੀ ਉਹਨੂੰ ਪਤਾ ਚੁੰਗਣੀ ਤਾਂ ਮੂੰਹ 'ਚ ਹੈ।
ਹੂੰ।
ਰੱਜਿਆ ਹੋਇਆ ਹੈ, ਬਾਅਦ 'ਚ ਛੱਡਦਾ ਨਹੀਂ ਹੈ, ਮੂੰਹ ਦੇ ਵਿੱਚ ਵੀ ਹੈ। ਜਾਂ ਲੋੜ ਹੁੰਦੀ ਹੈ ਦੋ ਬੂੰਦਾਂ ਚਾਰ ਬੂੰਦਾਂ ਖਿੱਚ ਲੈਂਦਾ, ਨਹੀਂ ਨਾ ਸਹੀ। ਜੁੜਿਆ ਤਾਂ ਉਸੇ ਨਾਲ ਹੋਇਆ ਨਾ।
ਹੂੰ।
ਜੇ ਮੂੰਹ ਚੋਂ ਕੱਢੀਏ
ਫਿਰ ਪਰੇਸ਼ਾਨ ਹੁੰਦਾ।
ਪਰੇਸ਼ਾਨ ਹੁੰਦਾ। ਹੋਰ ਕੁਝ ਲਾਈਏ, ਹੋਰ ਕੁਝ, ਉੱਥੇ ਅਵਸਥਾ ਬਦਲਦੀ ਹੈ, ਉਹ ਰਸ ਨਾਲ ਅਵਸਥਾ ਬਦਲੂ। ਤੇ ਆਪਣਾ ਕੋਈ ਲਿਖ ਰਿਹਾ, ਦੂਏ ਨੇ ਆ ਕੇ ਗੱਲੀ ਪਾ ਲਿਆ, ਉੱਥੇ ਟੁੱਟ ਗਿਆ।
ਹਾਂ, ਉਹ ਤੋਂ ਟੁੱਟੂਗਾ ਜੀ।
ਆਹੀ ਗੱਲ ਹੈ, ਟੁੱਟ ਗਿਆ ਨਾ। ਕਹਿੰਦੇ ਯਾਰ ਹੁਣ ਅੱਜ ਨਹੀਂ ਲਿਖਾਉਣਾ, ਛੱਡੋ ਪਰੇ, ਕੱਲ੍ਹ ਨੂੰ ਲਿਖਾਂਗੇ, ਹੁਣ ਤਾਂ ਉਹ ਗੱਲ ਚਲੀ ਗਈ। ਜੋ ਚੇਨ ਬਣੀ,
ਯਾਨੀ ਕਹਿਣ ਦਾ ਬਾਬਾ ਸਰੀਰ ਤਾਂ ਦੋਨਾਂ ਹਾਲਤਾਂ 'ਚ ਹੀ ਜਾਣਾ ਹੈ, ਵੀ ਜਾਣੀ ਕਿ ਉਹਦਾ ਉਸ ਟਾਈਮ ਤੇ ਜਿਹੜਾ ਹੈ ਅਵਸਥਾ ਨਾ ਮੰਨ ਕੇ ਵੀ ਸਰੀਰ ਦੇ ਨਾਲ ਹੀ ਜੁੜੀ ਰਹਿ ਜਾਵੇ।
ਇਹ ਤਾਂ ਮੰਨੀ ਬੈਠਾ ਵੀ ਜਾਣਾ, ਉਹ ਦੂਏ ਨੇ ਵਸਾਰਿਆ ਹੋਇਆ, ਜਿਹਨੇ ਵਸਾਰਿਆ ਨਹੀਂ ਹੋਇਆ ਉਹ ਤਾਂ ਮੰਨੀ ਬੈਠਾ।
ਹੂੰ, ਉਹ ਤਾਂ ਪਤਾ ਜਾਣਾ ਹੀ ਜਾਣਾ।
ਉਹਦਾ ਉਡੀਕਦਾ ਵੀ ਅਗਲੇ ਦਾ, ਯਾਰ ਮੈਂ ਤਾਂ ਜਾਣਾ, ਕੰਮ ਲੱਗਣਾ ਸੀ ਜਾ ਕੇ, ਅਬ ਉਹਦਾ ਮੈਂ ਗੱਡੀ ਮੰਗ ਕੇ ਲਿਆਇਆ ਸੀਗਾ, ਉਹ ਲੈ ਜਾਵੇ ਆਪਣੀ ਆਪਣੀ। ਨਾਲੇ ਅਗਲੇ ਨੂੰ ਪੁੱਛਣਾ ਭਾਈ ਹੁਣ ਠੀਕ ਠਾਕ ਹੈ, ਘਰ ਜਾ ਕੇ ਤੂੰ ਕਹਿ ਦੇਣਾ ਵੀ ਟਾਇਰ ਤਾਂ ਤੇਰੇ ਤੋਂ ਫੜ ਜਾ, ਵੀ ਆਹ ਟਾਇਰ ਪਾੜ ਲਿਆ ਤੂੰ,
ਹੂੰ।
ਵੀ ਆਪਣੇ ਨੂੰ ਓਕੇ ਕਰਕੇ ਲੈ ਜਾਵੇ ਮੇਰੇ ਤੋਂ,
ਹੂੰ।
ਠੀਕ ਹੈ ਨੀ, ਤਾਂ ਕਿ ਅਲੰਬਾ ਨਾ ਕੋਈ ਰਹੇ।
ਹੂੰ।
ਉਹਦਾ ਇਸ ਚੀਜ਼ 'ਚ ਬੈਠਾ ਕੀ ਕਹਿ ਰਿਹਾ ਕਬੀਰ ਜਿਸ ਮਰਨੇ ਤੇ,
ਜਗ
ਜਗੜ
ਫੇਰ ਉਹੀ ਗੱਲ ਕਹਿ ਰਿਹਾ, ਹੋਰ ਕੀ ਕਹਿ ਰਿਹਾ।
ਮੇਰੇ ਮਨ ਆਨੰਦ।
ਮੈਂ ਉਹਦੇ ਇੰਤਜ਼ਾਰ 'ਚ ਬੈਠਾ, ਕਿਉਂ
ਮੌਤ ਯਾਦ ਆ ਗਈ।
ਕਿਉਂ ਉਹ ਬੈਠਾ? ਕਿਉਂਕਿ ਪਰਮਾਨੰਦ ਜਿੰਨਾ ਚਿਰ ਸਰੀਰ ਓਨਾ ਚਿਰ ਨਹੀਂ।